ਪੰਜਾਬ ਦੀ ਰਾਜਨੀਤੀ 'ਚ ਚੌਥਾ ਫਰੰਟ ਬਣ ਗਿਆ। ਇਹ ਫਰੰਟ ਦੀ ਅਗਵਾਈ ਨਵਜੋਤ ਸਿੰਘ ਸਿੱਧੂ ਕਰਨਗੇ। ਇਸ ਫਰੰਟ ਦੇ ਅੰਦਰ Simarjeet Bains ਨੇ, ਪ੍ਰਗਟ ਸਿੰਘ ਨੇ। ਸਾਡੇ ਨਾਲ Simarjeet Bains ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਫਰੰਟ ਆਮ ਆਦਮੀ ਪਾਰਟੀ ਨੂੰ ਹਰਾਉਣ ਲਈ ਬਣਾਇਆ ਜਾਂ ਜਿੱਤਣ ਲਈ ਬਣਾਇਆ ਗਾ?
ਕਿਸੇ ਨੂੰ ਹਰਾਉਣ ਤੇ ਜਿੱਤਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਇਹ ਤਾਂ ਐਵੇਂ ਸਵਾਲ ਦੇ ਜਵਾਬ ਸਵਾਦ ਵਾਲੀਆਂ ਗੱਲਾਂ ਕਹੂੰਗਾ। ਅਸਲ ਦੇ ਵਿੱਚ ਇਹ ਫਰੰਟ ਪੰਜਾਬ ਦੇ ਵਿੱਚ ਬਾਦਲਾਂ ਦੇ ਮਾਫੀਆ ਰਾਜ ਦੀ ਸਮਾਪਤੀ ਵਾਸਤੇ ਪੰਜਾਬ ਦੇ ਲੋਕਾਂ ਚੋਂ, ਪੰਜਾਬ ਦੇ ਲੋਕਾਂ ਲਈ ਤੇ ਪੰਜਾਬ ਦੇ ਲੋਕਾਂ ਦੇ ਪਰਖੇ ਹੋਏ, ਜਿਹੜੇ ਅਜਮਾਏ ਹੋਏ ਐਮਪੀ ਐਮਐਲਏ ਨਹੀਂ, ਜਿਹੜੇ ਚੌਕੀਦਾਰ ਵਜੋਂ ਮਸ਼ਹੂਰ ਆ, ਜਿਨ੍ਹਾਂ ਤੇ ਵਾਹਿਗੁਰੂ ਦੀ ਕਿਰਪਾ, ਸੰਗਤ ਦੀ ਬਹੁਤ ਵੱਡੀ ਸਪੋਰਟ ਆ, ਉਹ ਲੋਕ ਇਕੱਠੇ ਹੋ ਕੇ ਕਿਸੇ ਨੂੰ ਹਰਾਉਣਾ, ਕਿਸੇ ਨੂੰ ਜਿਤਾਉਣਾ, ਇਹ ਤਾਂ ਪੋਲੀਟੀਕਲ ਪਾਰਟੀਆਂ ਦੇ ਛੱਡੇ ਹੋਏ ਸ਼ਗੂਫੇ ਆ। ਅਸਲ ਦੇ ਵਿੱਚ ਪੰਜਾਬ ਦੇ ਦਰਦ ਨੂੰ ਲੈ ਕੇ ਪੰਜਾਬੀ ਲੋਕਾਂ ਦੇ ਵਿੱਚੋਂ ਪੰਜਾਬੀ ਲੋਕਾਂ ਦੇ ਲਈ ਪੰਜਾਬ ਦੇ ਆਵਾਮ ਵਾਸਤੇ ਆਵਾਜ਼ੇ ਫਰੰਟ, ਆਵਾਜ਼ੇ ਪੰਜਾਬ ਫਰੰਟ।
ਸਿੱਧੂ ਕਿਹੜੇ ਚੌਕੀਦਾਰ ਰਹੇ ਨੇ? ਕਿਹੜਾ ਕੰਮ ਕੀਤਾ ਸਿੱਧੂ ਨੇ? ਹਜੇ ਇੱਕ ਕੰਮ ਗਿਣਾਓ ਉਹਨਾਂ ਦਾ ਸਾਨੂੰ।
ਜੇ ਸਿੱਧੂ ਸਾਹਿਬ ਨੇ ਕੰਮ ਨਹੀਂ ਕੀਤਾ ਤੇ ਚਾਰ ਵਾਰੀ ਐਮਪੀ ਕਿਵੇਂ ਬਣ ਗਏ, ਤੁਸੀਂ ਦੱਸ ਦਿਓ।
ਪੰਜਾਬ 'ਚ ਤਾਂ ਰਹਿੰਦੇ ਨਹੀਂ ਉਹ, ਸਭ ਨੂੰ ਪਤਾ ਹੈਗਾ।
ਨਹੀਂ, ਜੇ ਨਹੀਂ ਰਹਿੰਦੇ ਸੀ ਤਾਂ ਲੋਕਾਂ ਨੇ ਦੁਬਾਰਾ ਦੁਬਾਰਾ ਚੁਣਿਆ ਕਿਉਂ? ਤੁਸੀਂ ਤੇ ਮੈਂ ਜ਼ਿਆਦਾ ਸਿਆਣੇ ਨਹੀਂ, ਉਹ ਵੋਟਰ ਵੀ ਸਿਆਣੇ ਆ ਜਿਨ੍ਹਾਂ ਨੇ ਵਾਰ-ਵਾਰ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ, ਉਹਨਾਂ ਦੀ ਪਤਨੀ ਨੂੰ ਐਮਐਲਏ ਬਣਾਇਆ।
ਇਹ ਪਾਰਟੀ ਨੇ ਜੇ ਉਹਨਾਂ ਦੀ ਗੜਬੜ ਹੋਈ ਹੈ ਤਾਂ ਇਸੇ ਕਰਕੇ ਹੋਈ ਹੈ ਨਾ ਕਿ ਪਾਰਟੀ ਨੂੰ ਟਾਈਮ ਨਹੀਂ ਦਿੰਦੇ ਸੀ ਉਹ।
ਪਾਰਟੀ ਨੂੰ ਟਾਈਮ ਨਹੀਂ, ਉਹ ਤਾਂ ਉੱਥੇ ਅਨਫੋਰਚੂਨੇਟਲੀ ਇਹ ਕਵਾਂਗੇ ਤਿਆਗ ਦੀ ਮੂਰਤ ਆ ਨਵਜੋਤ ਸਿੰਘ ਸਿੱਧੂ, ਜਿਹਨੇ ਗੁਰੂ ਘਰ ਦੇ ਨਾਲ, ਗੁਰੂ ਨਗਰੀ ਦੇ ਨਾਲ ਪਿਆਰ ਦਿਖਾਇਆ। ਜੇ ਟਿਕਟ ਨਹੀਂ ਮਿਲੀ, ਉਹਨੂੰ ਆਫਰ ਸੀ ਵੀ ਫਲਾਨੀ ਜਗ੍ਹਾ ਤੋਂ ਫਲਾਨੀ ਜਗ੍ਹਾ ਤੋਂ ਲੜ ਲਾ, ਉਹ ਕਹਿੰਦਾ ਲੜਨ ਨੂੰ ਮੈਂ ਕੰਨਿਆ ਕੁਮਾਰੀ ਚਲੇ ਜਾ, ਭਗਵਾਨ ਦੀ ਕਿਰਪਾ ਜਿੱਤ ਉੱਥੋਂ ਵੀ ਸਕਦਾ ਮੈਂ, ਪਰ ਮੈਂ ਗੁਰੂ ਨਗਰੀ ਨਹੀਂ ਛੱਡਣੀ, ਮੈਨੂੰ ਐਮਪੀ ਪੁਣਾ ਛੱਡਣਾ ਮਨਜ਼ੂਰ ਹੈ।
ਸੰਜੇ ਸਿੰਘ ਕਹਿੰਦੇ ਸਾਡੇ ਦਰਵਾਜ਼ੇ ਖੁੱਲ੍ਹੇ ਨੇ, ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ, ਜਾਓਗੇ ਉਹਨਾਂ ਨਾਲ?
ਕੋਈ ਨਹੀਂ, ਆਉਣ ਵਾਲੇ ਦਿਨ ਜਿਹੜੇ ਆ, ਜੋ ਲੋਕ ਰੁਝਾਨ, ਜੋ ਲੋਕ ਫੈਸਲਾ ਦੇਣਗੇ, ਪੰਜਾਬ ਦਾ ਆਵਾਮ ਜੋ ਹੁਕਮ ਕਰੇਗਾ, ਉਸ ਹੁਕਮ ਦੇ ਅਨੁਸਾਰ ਚੱਲਾਂਗੇ।
ਉਹ ਕਹਿੰਦੇ ਸਾਡੀ ਸਰਕਾਰ ਬਣ ਰਹੀ ਹੈਗੀ, ਜੇ ਨਵਾਂ ਫਰੰਟ ਬਣੂਗਾ ਤੇ ਬਾਦਲਾਂ ਦਾ ਫਾਇਦਾ ਹੋ ਜੂ, ਸਾਡਾ ਨੁਕਸਾਨ ਹੋ ਜੂਗਾ।
ਉਹਨਾਂ ਦੀ ਸਰਕਾਰ ਬਣ ਰਹੀ ਹੈ ਜੀ। ਇਹ ਗੱਲ ਮੈਨੂੰ ਜਿਹੜਾ ਐਕਸਪੋਜ਼ਰ ਉਹਨਾਂ ਦੇ ਲੋਕਾਂ ਨੇ ਕੀਤਾ, ਤੁਸੀਂ ਮੀਡੀਆ ਵਾਲਿਆਂ ਨੇ ਸਾਰੀ ਦੁਨੀਆ 'ਚ ਵਸਦੇ ਪੰਜਾਬੀਆਂ ਦੇ ਹਿੰਦੁਸਤਾਨੀਆਂ ਨੂੰ ਦਿਖਾਇਆ। ਹਾਥੀ ਦੇ ਦੰਦ ਖਾਣ ਵਾਲੇ ਹੋਰ ਆ ਤੇ ਦਿਖਾਉਣ ਵਾਲੇ ਹੋਰ ਆ, ਲੋਕ ਸਮਝ ਗਏ। ਪਾਰਟੀ ਮਾੜੀ ਨਹੀਂ, ਪਾਰਟੀ ਦੇ ਅੰਦਰ ਜਿਹੜਾ ਬੇਈਮਾਨਾ ਤੰਤਰ ਉਹ ਮਾੜਾ। ਬੇਈਮਾਨਾ ਤੰਤਰ ਅਨਫੋਰਚੂਨੇਟਲੀ ਕਵਾਂਗਾ ਦੁਖਾਂਤ ਆ ਕਿ ਵੱਡੀ ਗਿਣਤੀ 'ਚ ਬੇਈਮਾਨਾ ਤੰਤਰ ਆ, ਕੈਸੇ ਕੈਸੇ ਐਕਸਪੋਜ਼ਰਸ ਹੋ ਰਹੇ ਆ, ਤੇ ਜਿਹੜਾ ਇਮਾਨਦਾਰ ਆ ਉਹ ਖੁੱਡੇ ਲਾਈਨ ਲੱਗਿਆ ਹੋਇਆ। ਸੋ ਆਵਾਜ਼ੇ ਪੰਜਾਬ ਪਲੇਟਫਾਰਮ ਸਿਰਫ ਤੇ ਸਿਰਫ ਓਨੈਸਟ ਲੋਕਾਂ ਲਈ ਹੈ, ਜਿਨ੍ਹਾਂ ਦਾ ਰਾਜਨੀਤੀ ਕੋਈ ਧੰਦਾ ਨਹੀਂ, ਜਿਨ੍ਹਾਂ ਦਾ ਰਾਜਨੀਤੀ ਇੱਕ ਪੈਸ਼ਨ ਆ, ਪ੍ਰੋਫੈਸ਼ਨ ਨਹੀਂ।
ਕਿਤੇ ਇਹ ਨਾ ਨਾ ਹੋ ਜੇ ਬਾਦਲ ਦੁਬਾਰਾ ਸੱਤਾ 'ਚ ਆ ਜਾਣ, ਤੁਸੀਂ ਪੀਪੀਪੀ ਵਾਲਾ ਰੋਲ ਅਦਾ ਕਰ ਦੋ।
ਦੁੱਧ ਦਾ ਸੜਿਆ ਲੱਸੀ ਨੂੰ ਫੂਕਾਂ ਮਾਰਦਾ ਜੀ। ਪੀਪੀਪੀ ਨਾਲ ਤੁਸੀਂ ਕੰਪੈਰੀਜ਼ਨ ਕਿਵੇਂ ਕਰਦੇ ਹੋ? ਤੁਸੀਂ ਤਾਂ ਐਡੇ ਸੂਝਵਾਨ ਹੋ, ਬੜੀ ਬਰੀਕੀ ਦੇ ਨਾਲ ਪੋਸਟਮਾਰਟਮ ਕਰਦੇ ਹੋ ਹਰ ਗੱਲ ਦਾ। ਜੇ ਤੁਸੀਂ ਪੀਪੀਪੀ ਦੇ ਨਾਲ ਤੁਲਨਾ ਕਰਕੇ ਚਲੋ, ਮੈਂ ਕਹੂੰਗਾ ਸਾਡੇ ਨਾਲ ਤੁਸੀਂ ਨਿਆਂ ਨਹੀਂ ਕਰ ਰਹੇ।
ਮਿਹਨਤੀ ਤੁਸੀਂ ਹੋ, ਕੰਮ ਤੁਸੀਂ ਕਰਦੇ ਹੋ, ਕੈਪਟਨ ਤੁਹਾਡੇ ਸਿੱਧੂ ਹੋਣਗੇ, ਇਹਦਾ ਕੀ ਮਤਲਬ ਹੈਗਾ?
ਇੱਕ ਤਜਰਬਾ ਮੈਂ ਪ੍ਰਪੋਜ਼ ਕੀਤਾ ਉਹਨਾਂ ਨੂੰ। ਮੈਂ ਤੁਹਾਡੇ ਨਾਲ, ਤੁਸੀਂ ਪਹਿਲੇ ਰਿਪੋਰਟਰ ਹੋ, ਭਰਾ ਹੋ ਮੇਰੇ, ਮੈਂ ਤੁਹਾਡੇ ਨਾਲ ਇਹ ਗੱਲ ਸਿਰਫ ਤੁਹਾਡੇ ਨਾਲ ਸਾਂਝੀ ਕਰ ਰਿਹਾ। ਮੈਂ ਪ੍ਰਪੋਜ਼ ਕੀਤਾ ਉਹਨਾਂ ਨੂੰ ਕਿ ਤੁਸੀਂ ਅਗਵਾਈ ਕਰੋ।
ਕਿਤੇ ਇਹ ਤਾਂ ਨਹੀਂ ਬਹੁਤੀਆਂ ਤੋਪਾਂ ਇਕੱਠੀਆਂ ਹੋ ਗਈਆਂ, ਤੁਸੀਂ ਵੀ ਹੋਵੇ, ਕੱਲ੍ਹ ਨੂੰ ਛੋਟੇਪੁਰ ਆ ਜਾਂਦੇ ਨੇ, ਗਾਂਧੀ ਆ ਜਾਂਦੇ ਨੇ, ਇਹ ਤੋਪਾਂ ਆਪਸ 'ਚ ਇੱਕ ਦੂਜੇ ਖਿਲਾਫ ਚੱਲਣ ਲੱਗ ਜਾਣ।
ਉਹ ਉੱਥੇ ਜਿੱਥੇ ਨਾ ਕੁਰਸੀ ਇੱਕ ਮਾਇਆ ਦਾ ਸਾਧਨ ਬਣੀ ਹੋਵੇ, ਕੁਰਸੀ ਇੱਕ ਧੰਦਾ ਤੇ ਦੁਕਾਨਦਾਰੀ ਬਣੀ ਹੋਵੇ, ਉੱਥੇ ਲੜਾਈ ਪੈ ਜਾਂਦੀ ਹੈ ਕੁਰਸੀ ਨੂੰ ਲੈ ਕੇ। ਤੇ ਇੱਥੇ ਕੁਰਸੀ ਧੰਦਾ ਨਹੀਂ, ਇੱਥੇ ਕੁਰਸੀ ਤੇ ਪਾਵਰ ਪੰਜਾਬ ਦੇ ਭਲੇ ਵਾਸਤੇ ਆ, ਇੱਕ ਕ੍ਰਾਂਤੀ ਵਾਸਤੇ ਆ।
ਪਰ ਕਹਿੰਦੇ ਆ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿੰਦੀਆਂ, ਇੱਥੇ ਤਾਂ ਤਲਵਾਰਾਂ ਬਾਹਲੀਆਂ ਇਕੱਠੀਆਂ ਹੋ ਗਈਆਂ।
ਤਲਵਾਰ ਹੀ ਕੋਈ ਨਹੀਂ ਇੱਥੇ, ਇੱਥੇ ਕੋਈ ਤਲਵਾਰ ਨਹੀਂ।
ਸਿੱਧੂ ਵੀ ਤਲਵਾਰ ਆ, ਸਿਮਰਜੀਤ ਬੈਂਸ ਵੀ ਤਲਵਾਰ ਆ, ਪ੍ਰਗਟ ਸਿੰਘ ਵੀ ਤਲਵਾਰ ਆ।
ਮੈਂ ਕੋਈ ਤਲਵਾਰ ਨਹੀਂ। ਜੇ ਸਿਮਰਜੀਤ ਬੈਂਸ ਤੇ ਸਿੱਧੂ ਤਲਵਾਰ ਹੁੰਦੇ ਤੇ ਸੱਤਾਧਾਰੀਆਂ ਨੂੰ ਛੱਡ ਕੇ ਹੀ ਨਾ ਆਉਂਦੇ, ਮੌਜਾਂ ਲੈਂਦੇ, ਵੱਡੀਆਂ ਗੱਡੀਆਂ ਦੇ ਨਜ਼ਾਰੇ ਲੈਂਦੇ, ਆਪਣੇ ਦੋਸਤਾਂ ਨੂੰ ਵੱਡੀਆਂ ਚੇਅਰਮੈਨੀਆਂ ਦਵਾ ਦਿੰਦੇ।
ਇਹ ਤਲਵਾਰ ਤਾਂ ਪੰਜਾਬ ਦਾ ਬੜਾ ਜੁਝਾਰੂ ਸਿੰਬਲ ਆ, ਤੁਸੀਂ ਇਹ ਕਹਿਣਾ ਕਿਉਂ ਡਰਦੇ ਹੋ ਕਿ
ਮੈਂ ਕਿਹਾ ਸਤਿਕਾਰ ਕਰਦੇ ਆ ਜੀ ਤਲਵਾਰ ਦਾ। ਤਾਂ ਤਲਵਾਰ ਤਾਂ ਐਸਾ ਗੁਰੂ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਖਸ਼ਿਸ਼ ਕਰਕੇ ਗਏ ਆ, ਜਿਹਨੂੰ ਸਮੇਂ ਦੀਆਂ ਹੁਕਮਰਾਨ ਸਰਕਾਰਾਂ ਤੇ ਵਰਲਡ ਦੇ ਵਿੱਚ ਵੱਡੀਆਂ ਵੱਡੀਆਂ ਤੋਪਾਂ ਨਹੀਂ ਲਹਾ ਸਕੀਆਂ।
ਫਿਰ ਤੁਸੀਂ ਤਲਵਾਰ ਨਾਲ ਰਿਲੇਟ ਨਹੀਂ ਕਰ ਰਹੇ ਆਪਣੇ ਆਪ ਨੂੰ?
ਮੈਂ ਕਿਹਾ ਜੀ ਉਹ ਤਾਂ ਸਾਡਾ ਇੱਕ ਬਹੁਤ ਸਤਿਕਾਰਯੋਗ ਚਿੰਨ੍ਹ ਹੈ, ਸ਼ਰਧਾ ਉਸ ਚਿੰਨ੍ਹ ਦੇ ਅੰਦਰ। ਪਰ ਇਹ ਇੱਕ ਮਿਆਨ ਦੇ ਵਿੱਚ ਕਈ ਤਲਵਾਰਾਂ ਵਾਲੀ ਗੱਲ ਦਾ ਜਵਾਬ ਦਿੱਤਾ ਮੈਂ।
ਇਹ ਗੱਲ ਕਿਉਂ ਟੁੱਟੀ ਹੈਗੀ ਆਮ ਆਦਮੀ ਪਾਰਟੀ ਨਾਲ? ਤੁਸੀਂ ਅੱਜ ਖੁਲਾਸਾ ਕਰੋ ਕਿ ਗੱਲ ਕੀ ਹੋਈ ਆ।
ਤੁਸੀਂ ਮੈਨੂੰ ਇਹ ਬਹੁਤ ਸਾਰੇ ਲੋਕ ਇਹ ਕਹਿੰਦੇ ਆ, ਜਿਹੜੇ ਮੈਨੂੰ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕਰਦੇ ਸੀ ਨਾ, ਹਾਏ ਆਮ ਆਦਮੀ ਪਾਰਟੀ, ਹਾਏ ਆਪ, ਤੇ ਉਹ ਕਹਿੰਦੇ ਚੰਗਾ ਹੋ ਗਿਆ ਬਚ ਗਿਆ ਤੂੰ। ਦੇਖੋ ਚੇਂਜ ਕਿੰਨੀ ਆਈ ਹੈ। ਕਿਸੇ ਆਪੋਜੀਸ਼ਨ ਲੀਡਰ ਨੇ ਕੋਈ ਐਕਸਪੋਜ਼ਰਸ ਕੀਤੇ ਹੁੰਦੇ ਨਾ, ਤੇ ਐਂ ਹੋਣਾ ਸੀ ਵੀ ਇਹ ਚਿੱਕੜ ਆ ਯਾਰ, ਇਹ ਰਾਜਨੀਤਿਕ ਦੂਸ਼ਣਬਾਜ਼ੀ ਹੈ। ਐਕਸਪੋਜ਼ਰ ਤਾਂ ਉਹਨਾਂ ਦੇ ਜਿਹੜੇ ਹੈੱਡ ਸੁਪਰੀਮ ਰਹੇ ਉਹਨਾਂ।
ਨਹੀਂ, ਤੁਸੀਂ ਗੱਲ ਦੱਸੋ, ਗੱਲ ਕੀ ਹੁੰਦੀ ਸੀ ਤੁਹਾਡੀ ਦੁਰਗੇਸ਼ ਪਾਠਕ, ਸੰਜੇ ਸਿੰਘ ਨਾਲ ਗੱਲ ਕੀ ਹੋਈ, ਕਿਸ ਗੱਲ ਦੇ ਉੱਤੇ ਗੱਲ ਟੁੱਟੀ?
ਕਿੰਨੀ ਵਾਰੀ ਤੁਸੀਂ ਇਹ ਗੱਲ ਪੁੱਛਣੀ ਹੈ ਜੀ? ਹਰ ਵਾਰੀ ਤੁਸੀਂ ਹਰ ਪ੍ਰੋਗਰਾਮ ਦੇ ਵਿੱਚ ਇਹ ਸਵਾਲ ਪੁੱਛਦੇ ਹੋ ਤੇ ਮੈਂ ਦੱਸਣ ਲੱਗਾ ਤੁਹਾਨੂੰ, ਮੈਂ ਦੱਸਣ ਲੱਗਾ, ਮੈਂ ਪੈਸ਼ਨ ਜ਼ਰੂਰ ਹੈ ਪਰ ਪ੍ਰੋਫੈਸ਼ਨ ਨਹੀਂ।
ਅੱਜ ਜ਼ਰੂਰੀ ਹੈ, ਅੱਜ ਇਹਦੀ ਅਹਿਮੀਅਤ ਹੈ ਇਸ ਗੱਲ ਦੀ।
ਸੈਲਫ ਰਿਸਪੈਕਟ ਨਾਲ ਕਦੇ ਕੰਪਰੋਮਾਈਜ਼ ਨਹੀਂ, ਕਿਉਂਕਿ ਸੈਲਫ ਰਿਸਪੈਕਟ ਨਾਲ ਕੰਪਰੋਮਾਈਜ਼ ਉੱਥੇ ਹੁੰਦਾ ਜਦੋਂ ਰਾਜਨੀਤੀ ਧੰਦਾ ਬਣ ਜਾਂਦੀ ਹੈ। ਫਿਰ ਬੰਦੇ ਨੂੰ ਹੁੰਦਾ ਵੀ ਵੱਡਾ ਬੋਬਾ ਮਿਲਣਾ ਮੈਨੂੰ, ਮੇਰਾ ਘਰ ਭਰ ਹੋ ਜਾਣਾ, ਕੋਈ ਨਹੀਂ ਜੇ ਮਾੜਾ ਮੋਟਾ ਕਿਸੇ ਦੇ ਚਰਨਾਂ 'ਚ ਬੈਠਣਾ ਪਵੇ ਤੇ ਬਹਿ ਜਾਓ। ਇਹ ਪੰਜਾਬੀ ਸੁਭਾਅ ਦਾ ਇੱਕ ਹਿੱਸਾ, ਪੰਜਾਬੀ ਕਲਚਰ ਦਾ ਹਿੱਸਾ। ਪੰਜਾਬੀ ਤਾਂ ਉਹ ਗੌਰਵਮਈ ਇਤਿਹਾਸ ਰੱਖਦੇ ਜਿਹਨੇ ਜੇ ਗੋਰਿਆਂ ਨੇ ਵਰਲਡ ਵਾਰ ਜਿੱਤੀ ਤੇ ਪੰਜਾਬ ਦੇ ਨੌਜਵਾਨਾਂ ਨੂੰ ਫੌਜ 'ਚ ਭਰਤੀ ਕਰਕੇ ਐਸਾ ਗੌਰਵਮਈ ਇਤਿਹਾਸ ਆ ਸਾਡਾ। ਤੇ ਅੱਜ ਦੂਸਰੀਆਂ ਸਟੇਟਾਂ ਤੋਂ ਆਏ ਹੋਏ ਲੋਕ ਡਿਕਟੇਟਰ ਬਣ ਬਣ ਕੇ, ਕੀ ਗੱਲ ਪੰਜਾਬ ਦੇ ਕੋਲੇ ਕੈਲੀਬਰ ਨਹੀਂ? ਮੈਂ ਪਹਿਲਾਂ ਕਹਿ ਕੇ ਹਟਿਆ ਕਿ ਮੈਂ ਕਿਸੇ ਪਾਰਟੀ ਦਾ ਵਿਰੋਧੀ ਨਹੀਂ, ਮੈਂ ਪਾਰਟੀ ਦੇ ਅੰਦਰ ਜਿਹੜਾ ਬੇਈਮਾਨਾ ਤੰਤਰ ਉਹਦਾ ਵਿਰੋਧੀ ਹਾਂ।
ਕੌਣ ਆਮ ਆਦਮੀ ਪਾਰਟੀ 'ਚ ਬੇਈਮਾਨ?
ਆਮ ਆਦਮੀ ਪਾਰਟੀ ਦੇ ਅੰਦਰ ਪੰਜਾਬੀ ਲੋਕ ਬਹੁਤ ਸਾਰੇ, ਪੰਜਾਬ ਦੇ ਲੋਕ ਜਿਹੜੇ ਬਹੁਤ ਵੱਡੇ ਬੁੱਧੀਮਾਨ ਨੇ, ਪੜ੍ਹੇ ਲਿਖੇ ਨੇ, ਉਹਨਾਂ ਤੇ ਯਕੀਨ ਕਿਉਂ ਨਹੀਂ?
ਬੇਈਮਾਨ ਕੌਣ ਆਮ ਆਦਮੀ ਪਾਰਟੀ 'ਚ?
ਮੈਂ ਕਿਹਾ ਉਹਨਾਂ ਤੇ ਯਕੀਨ ਕਿਉਂ ਨਹੀਂ? ਯਕੀਨ ਸਿਰਫ ਤੇ ਸਿਰਫ ਜਿਹੜੇ ਬਾਹਰੋਂ ਸੱਜਣ ਆ ਗਏ ਉਹਨਾਂ ਤੇ ਯਕੀਨ ਆ।
ਇੱਥੋਂ ਸ਼ੰਕਾ ਪੈਦਾ ਹੁੰਦੀ ਹੈ।
ਕੋਈ ਬੇਈਮਾਨ ਹੈ ਆਮ ਆਦਮੀ ਪਾਰਟੀ 'ਚ?
ਹੁਣ ਤਾਂ ਮੈਂ ਆਪਣੀ ਜ਼ੁਬਾਨ ਤੋਂ ਕਹਾਂ ਤੇ ਵੇਸਟ ਆਫ ਐਨਰਜੀ ਹੈ, ਵੇਸਟ ਆਫ ਟਾਈਮ ਆ। ਹੁਣ ਤਾਂ ਐਕਸਪੋਜ਼ਰ ਹੀ ਤੁਸੀਂ ਕੀਤੇ ਆ, ਤੁਹਾਡੇ ਸਾਹਮਣੇ ਕੀਤੇ ਆ। ਉਹਨਾਂ ਦੀ ਸਤਿਕਾਰਯੋਗ ਜਿਹੜੇ ਪਾਰਟੀ ਦੇ ਬਹੁਤ ਉੱਚੇ ਅਹੁਦੇ ਤੇ ਬਿਰਾਜਮਾਨ ਰਹੇ ਆ, ਤੁਹਾਡੇ ਜਰੀਏ ਉਹਨਾਂ ਨੇ ਸਾਰੀ ਦੁਨੀਆ ਨੂੰ ਦੱਸਿਆ ਕਿ ਅਸਲੀਅਤ ਕੀ ਹੈ, ਸੱਚਾਈ ਕਿੰਨੀ ਹੈ ਤੇ ਝੂਠਾ ਕਿੰਨਾ, ਇਮਾਨਦਾਰੀ ਕਿੰਨੀ ਹੈ ਤੇ ਬੇਈਮਾਨੀ ਕਿੰਨੀ ਹੈ।
ਆਵਾਜ਼ੇ ਪੰਜਾਬ ਦਾ ਆਈਡੀਆ ਤੁਹਾਡੇ ਮਨ 'ਚ ਕਿੱਦਣ ਆਇਆ ਸੀਗਾ? ਕਿ ਇਹ ਜਦੋਂ ਸਿੱਧੂ ਦੀ ਗੱਲ ਟੁੱਟ ਗਈ ਸੀ ਜਾਂ ਸਿੱਧੂ ਦੀ ਗੱਲ ਟੁੱਟਣ ਤੋਂ ਪਹਿਲਾਂ?
ਕੁਦਰਤ, ਯਾਦਵਿੰਦਰ ਜੀ, ਕੁਦਰਤ ਮਿਲਾਉਂਦੀ ਹੈ, ਇਹ ਕੁਦਰਤ ਮਿਲਾਉਂਦੀ ਆ। ਅਨਐਕਸਪੈਕਟਡ ਕਹੂੰਗਾ, ਅਨਐਕਸਪੈਕਟਡ ਕਹੂੰਗਾ ਤੁਹਾਡੇ ਵਾਸਤੇ, ਮੇਰੇ ਵਾਸਤੇ, ਆਵਾਮ ਵਾਸਤੇ।
ਨਹੀਂ, ਲੋਕਾਂ 'ਚ ਕਿਉਰਿਓਸਿਟੀ ਬਹੁਤ ਆ ਕਿ ਕਿੱਥੇ ਤੁਹਾਡੀ ਗੱਲਬਾਤ ਹੋਈ, ਕਦੋਂ ਗੱਲ ਸ਼ੁਰੂ ਹੋਈ।
ਪੰਜਾਬੀ ਦੇ ਕਹਿੰਦੇ ਨਾ, ਝੱਟ ਮੰਗਣੀ ਤੇ ਪੱਟ ਵਿਆਹ, ਸੁਣਿਆ ਨਾ, ਝੱਟ ਮੰਗਣੀ ਪੱਟ ਵਿਆਹ। ਰੌਲਾ ਉੱਥੇ ਪੈਂਦਾ ਜਿੱਥੇ ਅਹੁਦਾ ਲਾਲਚ ਬਣਿਆ ਹੋਵੇ, ਜਿੱਥੇ ਅਹੁਦੇ ਨੇ ਬੇਈਮਾਨਾ ਵੰਡੀ ਪਾਉਣੀ ਹੋਵੇ, ਉੱਥੇ ਜਿਹੜੀ ਅੜਿੱਕੇ ਖੜੇ ਹੁੰਦੇ ਆ।
ਮੈਂ ਕਹਿ ਰਿਹਾ ਗੱਲਬਾਤ ਕਦੋਂ ਸ਼ੁਰੂ ਹੋਈ, ਕਿੱਥੇ ਹੋਈ ਸੀ,
ਗੱਲਬਾਤ ਮੈਂ ਤਾਂ ਝੱਟ ਮੰਗਣੀ ਪੱਟ ਵਿਆਹ ਦੱਸ ਕੇ ਹਟਿਆ ਵੀ ਅੱਜ ਗੱਲਬਾਤ ਹੁੰਦੀ ਆ, ਦੂਜੇ ਦਿਨ ਫੇਰ ਅਸੀਂ ਬੈਠਦੇ ਆ।
ਥੋੜ੍ਹਾ ਜਿਹਾ ਐਕਸਪਲੇਨ ਕਰ ਦਿਓ।
ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਤਰਾਸ਼ ਲਈਏ, ਵੀ ਇੱਕ ਵਾਰੀ ਆਪਾਂ ਮੈਂ ਆਉਣਾ ਤੁਹਾਡੇ ਕੋਲੇ। ਤੇ ਮੈਨੂੰ ਐ ਮਹਿਸੂਸ ਹੋਇਆ ਕਿ ਮੈਂ ਨਵਜੋਤ ਸਿੱਧੂ ਨੂੰ ਸਮਾਜਿਕ ਤੌਰ ਤੇ ਬੜੀ ਵਾਰੀ ਅਸੀਂ ਮਿਲਿਆ, ਪਰ ਬੈਠਕ ਦੇ ਵਿੱਚ ਐ ਮਹਿਸੂਸ ਹੋਇਆ ਵੀ ਯਾਰ ਅਸੀਂ ਬੜੇ ਪੁਰਾਣੇ ਵੇਲੀਆਂ ਆੜੀਆਂ ਅਸੀਂ ਪੁਰਾਣੇ।
ਮੀਟਿੰਗ ਬੰਬੇ ਹੋਈ ਸੀ, ਦਿੱਲੀ ਹੋਈ ਸੀ?
ਦਿੱਲੀ ਹੋਈ ਸੀ,
ਦਿੱਲੀ ਹੋਈ ਸੀ। ਜਿਹੜੀ ਫੋਟੋ ਆ ਗਈ ਦਿੱਲੀ ਦੀ ਹੈ ਜਿਹੜੀ
ਦਿੱਲੀ ਦੀ
ਤੇ ਮੀਟਿੰਗ 'ਚ ਕੀ ਚਰਚਾ ਹੋਈ ਸੀਗੀ ਜਦੋਂ ਤੁਸੀਂ ਇਕੱਠੇ ਹੋਏ?
ਚਰਚਾ।
ਕਿਉਂਕਿ ਤੁਹਾਨੂੰ ਇਹ ਕਹਿੰਦਾ ਤੁਸੀਂ ਕੇਜਰੀਵਾਲ ਵਿਕਟਮ ਹੋ, ਤੁਹਾਡੀ ਇੱਕ ਵਾਰ ਗੱਲ ਚੱਲੀ ਕੇਜਰੀਵਾਲ ਨਾਲ, ਤੁਹਾਡੇ ਨਾਲ ਨੈਗੋਸ਼ੀਏਸ਼ਨ 'ਚ ਗੜਬੜ ਹੋਈ ਨਾ, ਤੁਹਾਡੀ ਵੀ, ਪ੍ਰਗਟ ਸਿੰਘ ਦੀ ਵੀ, ਸਿੱਧੂ ਦੀ ਵੀ, ਆਮ ਆਦਮੀ ਪਾਰਟੀ ਨਾਲ ਨੈਗੋਸ਼ੀਏਸ਼ਨ 'ਚ।
ਪੰਜਾਬ ਯਾਰ ਐਵੇਂ ਕੇਜਰੀਵਾਲ ਕੇਜਰੀਵਾਲ ਜੀ ਕੋਲੇ ਬੰਦੇ ਕਿਸੇ ਹੋਰ ਪਲੈਨਟ ਤੋਂ ਆਏ ਹੋਏ ਆ ਵੀ ਉਥੋਂ ਧਰਮਰਾਜ ਜੀ ਨੇ ਬੜੇ ਉਹਨਾਂ ਨੂੰ ਇਮਾਨਦਾਰ ਕੱਢ ਕੇ ਦਿੱਤੇ ਹੋਏ ਆ। ਤੁਸੀਂ ਫੋਟੋ ਦੇਖੀ ਹੈ ਨਾ?
ਨਹੀਂ, ਤੁਸੀਂ ਸਾਰੇ ਬੰਦੇ ਹੋ, ਮੈਂ ਕਹਿ
ਤੁਸੀਂ ਫੋਟੋ ਦੇਖੀ ਹੈ? ਫੋਟੋ ਦੇ ਵਿੱਚ ਚਾਰ ਯੱਕੇ ਇਕੱਠੇ ਹੀ ਆ ਤੇ ਐਸੀ ਤਾਸ਼ ਆ ਜਿਹਦੇ 52 ਪੱਤੇ ਤੁਹਾਨੂੰ ਯੱਕੇ ਮਿਲਣਗੇ।
ਕਿਹੜੇ ਨੇ ਇਹ ਬਾਕੀ?
ਮੈਂ ਤੁਸੀਂ ਦੇਖਦੇ ਤਾਂ ਜਾਓ ਤੁਸੀਂ, ਮੈਂ ਤੁਸੀਂ ਦੇਖਦੇ ਚਲੋ।
ਬਾਦਸ਼ਾਹ ਕੌਣ ਆ? ਸਿੱਧੂ।
ਮੈਂ ਤਾਂ ਕਹਿ ਕੇ ਹਟਿਆ ਕਿ ਨਵਜੋਤ ਸਿੰਘ ਸਿੱਧੂ ਨੂੰ ਮੈਂ ਅਪੀਲ ਕੀਤੀ ਹੈ ਵੀ ਤੁਸੀਂ ਅਗਵਾਈ ਕਰੋ ਆਵਾਜ਼ੇ ਪੰਜਾਬ ਦੀ।
ਬਾਦਸ਼ਾਹ ਤਾਂ ਆ ਗਿਆ, ਬੇਗਮ।
ਮੈਂ ਕਿਹਾ ਤੁਸੀਂ ਦੇਖਦੇ ਜਾਓ, 5-4 ਦਿਨ ਦਿਓ, ਤੁਸੀਂ ਖੁਦ ਐਪਰੀਸ਼ੀਏਟ ਕਰੋਗੇ। ਪੰਜਾਬ ਦੇ ਲੋਕਾਂ ਦੇ ਅੰਦਰ ਅੱਜ ਇੱਕ ਚਾਅ ਵਾਲਾ ਮਾਹੌਲ ਚੜਿਆ ਹੋਇਆ, ਜਿਹੜਾ ਵਰਗ ਸਹੀ ਮਾਇਨਿਆਂ ਦੇ ਵਿੱਚ ਤਬਦੀਲੀ ਦੀ ਭਾਵਨਾ ਨੂੰ ਲੈ ਕੇ, ਚਾਹੇ ਉਹ ਕਿਸੇ ਪਾਰਟੀ 'ਚ ਬੈਠਾ, ਵੀ ਇਹ ਚੇਂਜ ਆਉਣੀ ਚਾਹੀਦੀ ਹੈ, ਅੱਜ ਉਹ ਪੂਰਾ ਖੁਸ਼ ਹੈ ਵੀ ਹੁਣ ਚੇਂਜ ਵਾਲੇ ਅਸਾਰ ਨੇ, ਹੁਣ ਉਹ ਲੋਕ ਆਏ ਜਿਹੜੇ ਪਰਖੇ ਹੋਏ ਆ।
ਇਹ ਗੱਲ ਹੋਈ ਮੀਟਿੰਗ 'ਚ ਕਿ ਆਮ ਆਦਮੀ ਪਾਰਟੀ ਐਕਸਪਲਾਇਟ ਕਰਦੀ ਹੈ, ਕਿਉਂਕਿ ਟਾਕ ਤੁਹਾਡੀ ਵੀ ਚੱਲੀ, ਟਾਕ ਪ੍ਰਗਟ ਸਿੰਘ ਦੀ ਵੀ ਚੱਲੀ, ਟਾਕ ਸਿੱਧੂ ਦੀ ਵੀ ਚੱਲੀ। ਸਿੱਧੂ ਨੇ ਤਾਂ ਰਿਜ਼ਾਈਨ ਤੱਕ ਕਰਤਾ ਸੀ ਰਾਜ ਸਭਾ ਤੋਂ। ਇਹ ਗੱਲ ਹੋਈ ਮੀਟਿੰਗ 'ਚ ਕਿ ਆਮ ਆਦਮੀ ਪਾਰਟੀ ਪਹਿਲਾਂ ਕੁਝ ਹੋਰ ਕਹਿੰਦੀ ਹੈ, ਫਿਰ ਨੈਗੋਸ਼ੀਏਸ਼ਨ ਵੇਲੇ ਗੜਬੜ ਹੋ ਜਾਂਦੀ ਹੈ, ਗੱਲ ਕਿਸੇ ਦੀ ਨਹੀਂ ਬਣੀ ਤੁਹਾਡੀ ਤਿੰਨਾਂ ਦੀ?
ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਨੋ ਮਰਜ, ਚਾਹੇ ਉਹ ਆਪ ਆ ਤੇ ਚਾਹੇ ਖਾਸ ਆ, ਚਾਹੇ ਆਮ ਆ ਤੇ ਚਾਹੇ ਖਾਸ ਆ, ਕਿਸੇ 'ਚ ਮਰਜ ਨਹੀਂ। ਲੋਕਾਂ ਦਾ ਰੁਝਾਨ ਕੀ ਆ? ਵੋਟਰਾਂ ਨੇ ਸਰਕਾਰ ਬਣਾਉਣੀ ਆ, ਵੋਟਰਾਂ ਨੇ ਐਮਐਲਏ ਤੇ ਮੁੱਖ ਮੰਤਰੀ ਬਣਾਉਣਾ। ਪੰਜਾਬ ਦਾ ਆਵਾਮ ਕੀ ਕਹਿੰਦਾ, ਉਹਦੀ ਇੰਤਜ਼ਾਰ ਕਰ ਲਓ ਤੁਸੀਂ। ਸਾਰਾ ਕੁਝ ਪੰਜਾਬ ਦੇ ਆਵਾਮ ਦੀ ਰਾਏ ਦੇ ਉੱਤੇ ਮੁਨਹਸਰ ਕਰਦਾ ਕਿ ਪੰਜਾਬ ਦੇ ਲੋਕ ਰਾਏ ਕੈਸੀ ਦਿੰਦੇ ਆ।
ਆਮ ਆਦਮੀ ਪਾਰਟੀ ਵਾਲੇ ਕਹਿੰਦੇ ਆ ਹਿਸਟੋਰੀਕਲ ਚੇਂਜ ਹੋਣ ਜਾ ਰਹੀ ਹੈ ਪੰਜਾਬ 'ਚ, ਤੇ ਪੰਜਾਬ ਦੀ ਹਿਸਟਰੀ 'ਚ ਅਗਰ ਇਹ ਕੋਈ ਅੜਿੱਕਾ ਪੈ ਗਿਆ ਤਾਂ ਤੁਸੀਂ ਪਾਤਾ ਕੋਈ, ਤਾਂ ਤੁਹਾਡਾ ਨਾਂ ਕਾਲੇ ਇਤਿਹਾਸ 'ਚ ਕਾਲੇ ਅੱਖਰਾਂ 'ਚ ਲਿਖਿਆ ਜਾਊ, ਉਹ ਕਹਿੰਦੇ ਆ।
ਚੰਗੀ ਸਰ, ਅਸੀਂ ਤੁਸੀਂ ਮੈਂ ਕਾਲੇ ਛੱਡ ਕੇ ਉਹ ਕਹੀ ਜਾਣ ਚਿੱਕੜ ਨਾਲ ਲਿਖ ਦੇਣਾ। ਕਾਵਾਂ ਦੇ ਕਿਹਾਂ ਤੇ ਢੱਗੇ ਨਹੀਂ ਮਰਦੇ ਹੁੰਦੇ ਕਦੇ, ਕਾਵਾਂ ਦੇ ਕਿਹਾਂ ਤੇ ਢੱਗੇ ਨਹੀਂ ਮਰਦੇ, ਉਹ ਚਿੱਕੜ ਨਾਲ ਲਿਖ ਦੇਣ ਨਾਮ, ਪਰ ਲੋਕ ਜਾਣਦੇ ਆ। ਲੋਕ ਉਹਨਾਂ ਨੂੰ ਵੀ ਜਾਣਦੇ ਆ ਤੇ ਮੈਨੂੰ ਵੀ ਜਾਣਦੇ ਆ। ਗੱਲਾਂ ਦੇ ਵਣਜਾਰਿਆਂ ਨੂੰ ਲੋਕ ਪਸੰਦ ਨਹੀਂ ਕਰਦੇ। ਇੱਕ ਅੱਧੀ ਵਾਰੀ ਕਾਂਠ ਕੀ ਹਾਂਡੀ ਇੱਕ ਵਾਰ ਚੜਤੀ ਆ, ਬਾਰ-ਬਾਰ ਨਹੀਂ।
ਤੁਹਾਡੀ ਕੇਜਰੀਵਾਲ ਨਾਲ ਮੁਲਾਕਾਤ ਹੋਈ ਹੈ ਕਦੇ?
ਨਹੀਂ, ਮੇਰੀ ਨਹੀਂ ਹੋਈ।
ਸੰਜੇ ਸਿੰਘ ਨਾਲ ਹੋਈ ਹੈ?
ਹਾਂ, ਹੋਈ ਹੈ ਜੀ, ਦੋਨਾਂ ਨਾਲ ਹੋਈ ਹੈ।
ਸੰਜੇ ਸਿੰਘ ਤੇ ਦੁਰਗੇਸ਼ ਪਾਠਕ ਨੂੰ ਤੁਸੀਂ ਕਿਵੇਂ ਉਹਨਾਂ ਨੂੰ ਜੱਜ ਕਿਵੇਂ ਕਰਦੇ ਹੋ ਤੁਸੀਂ?
ਹਾਂਜੀ, ਉਹ ਤੁਸੀਂ ਮੇਰੇ ਨਾਲੋਂ ਵੱਧ ਜੱਜ ਕਰ ਸਕਦੇ ਹੋ।
ਉਹਨਾਂ ਨੂੰ ਕਿਵੇਂ ਜੱਜ ਕਰਦੇ ਹੋ? ਕਹੇ ਜੀ ਨੇ? ਤੁਸੀਂ ਲੀਡਰ ਹੋ, ਮੈਂ ਤਾਂ ਪੱਤਰਕਾਰ ਹਾਂ।
ਯਾਰ ਮੈਂ ਲੀਡਰ ਹਾਂ, ਜੇ ਮੈਂ ਗੱਲ ਕਹੂੰਗਾ ਤੇ ਇੱਕ ਨਵੀਂ ਕੰਟਰੋਵਰਸੀ ਛਿੜ ਜਾਂਦੀ ਹੈ।
ਲੀਡਰ ਨਹੀਂ ਕਹਿਣਾ ਹੁੰਦਾ।
ਤੁਸੀਂ ਮੇਰੇ ਨਾਲੋਂ ਵੱਧ ਜੱਜ ਕਰਦੇ ਹੋ। ਪੰਜਾਬ ਦਾ ਆਵਾਮ ਜੱਜ ਬਹੁਤ ਵੱਧ ਜੱਜ ਕਰਦਾ। ਉਹ ਲੋਕ ਜਿਹੜੇ ਐਕਸਪੋਜ਼ਰ ਇਹਨਾਂ ਦੇ ਸੁਪਰੀਮੋ ਪੰਜਾਬ ਦੇ ਤੇ ਹੋਰ ਸੀਨੀਅਰ ਸਤਿਕਾਰਯੋਗ ਲੀਡਰ ਜਿਹੜੇ ਐਕਸਪੋਜ਼ਰ ਕਰਕੇ ਗਏ ਆ, ਉਹ ਵੱਧ ਜੱਜ ਕਰਦੇ ਆ, ਤਾਂ ਹੀ ਐਕਸਪੋਜ਼ਰ ਹੋਏ ਆ।
ਆਮ ਆਦਮੀ ਪਾਰਟੀ ਇਹੋ ਜਿਹੀਆਂ ਕਿਹੜੀਆਂ ਵੱਡੀਆਂ ਗਲਤੀ ਕਰ ਰਹੀ ਹੈ ਜਿਹਦੇ ਕਰਕੇ ਤੁਹਾਨੂੰ ਲੱਗਿਆ ਕਿ ਇਹ ਗੜਬੜਾ, ਸਾਨੂੰ ਫਰੰਟ ਬਣਾਉਣ ਦੀ ਲੋੜ ਆ?
ਸਭ ਤੋਂ ਪਹਿਲਾਂ ਵੱਡੀ ਜ਼ਰੂਰਤ ਇਸ ਗੱਲ ਦੀ ਆ, ਆਮ ਆਦਮੀ ਪਾਰਟੀ ਦਾ ਲੋਕਾਂ ਦੇ ਮਨ ਦੇ ਵਿੱਚ ਇੱਕ ਸਤਿਕਾਰ ਇਸ ਕਰਕੇ ਸੀ ਕਿ ਲੋਕ ਫੈਡ ਅਪ ਹੋ ਗਏ ਸੀ ਰਵਾਇਤੀ ਪੋਲਿਟਿਕਸ ਤੋਂ, ਪਰ ਪੰਜਾਬ ਦੇ ਲੋਕ ਵਿਜ਼ਨ ਪੁੱਛਦੇ ਆ, ਵਿਜ਼ਨ। ਪੰਜਾਬ ਬਹੁਤ ਪਛੜੀ ਹੋਈ ਸਟੇਟ ਚਲੀ ਗਈ, ਜਿਹੜੀ ਹਿੰਦੁਸਤਾਨ ਦੇ ਅਮੀਰ ਸੂਬਿਆਂ ਦੇ ਵਿੱਚੋਂ ਪੰਜਾਬ ਦੀ ਗਿਣਤੀ ਆਉਂਦੀ ਹੁੰਦੀ ਸੀ, ਤੇ ਅੱਜ ਉਹੀ ਪੰਜਾਬ ਆ ਜਿਹੜਾ 1,95,96,000 ਕਰੋੜ ਰੁਪਏ ਦਾ ਕਰਜ਼ਈ ਆ। ਤੇ ਇਸ ਕਰਜ਼ੇ ਨੂੰ ਉਤਾਰਨ ਦਾ ਪੰਜਾਬ ਦੇ ਲੋਕ ਸਿਰਫ ਚੁਟਕਲਿਆਂ ਨਾਲ ਨਹੀਂ, ਪੰਜਾਬ ਦੇ ਲੋਕ ਵਿਜ਼ਨ ਪੁੱਛਦੇ ਆ ਕਿ ਤੁਹਾਡੇ ਕੋਲੇ ਵਿਜ਼ਨ ਕੀ ਹੈ। ਇਹ ਨਹੀਂ ਕਿ ਇੱਥੇ ਆ ਕੇ ਪੰਜਾਬ ਦੇ ਪੱਖੀ ਸਟੇਟਮੈਂਟ ਦੇ ਦਈਏ ਤੇ ਇੱਥੋਂ ਪੰਜਾਬ ਦਾ ਬਾਰਡਰ ਟੱਪਦੇ ਸਾਰ ਸਾਰੀ ਰੰਗਤ ਚੇਂਜ ਹੋ ਜੇ।
ਆਉਣ ਵਾਲੇ ਦਿਨਾਂ 'ਚ ਕੌਣ ਕੌਣ ਆ ਰਿਹਾ ਤੁਹਾਡੇ ਨਾਲ? ਛੋਟੇਪੁਰ ਆ ਸਕਦੇ ਨੇ, ਗਾਂਧੀ ਆ ਸਕਦੇ ਨੇ।
ਹਰ ਉਹ ਸਤਿਕਾਰਯੋਗ ਸ਼ਖਸੀਅਤ ਜਿਹੜੀ ਪੰਜਾਬ ਦੇ ਦਰਦ ਨੂੰ ਸਮਝ ਕੇ ਉਹਨੂੰ ਨਿਵਾਰਨ ਦੀ ਸ਼ਕਤੀ ਰੱਖਦੀ ਹੈ, ਇੱਕ ਜਜ਼ਬਾ ਰੱਖਦੀ ਹੈ, ਹਰ ਉਹ ਸ਼ਖਸੀਅਤ ਦਾ ਦੋਨੋਂ ਹੱਥ ਜੋੜ ਕੇ ਜੀ ਆਇਆਂ।
ਤੁਹਾਡੇ ਕੋਲ ਇਹੋ ਜਿਹਾ ਡਿਫਰੈਂਟ ਕੀ ਹੈ ਕਿ ਲੋਕ ਤੁਹਾਨੂੰ ਵੋਟ ਦੇਣ? ਆਮ ਆਦਮੀ ਪਾਰਟੀ ਕਹਿੰਦੀ ਹੈ ਅਸੀਂ ਪੰਜਾਬ ਠੀਕ ਕਰਾਂਗੇ, ਕੈਪਟਨ ਸਾਹਿਬ ਕਹਿ ਰਹੇ ਹੈਗੇ ਅਸੀਂ ਕਰ ਦਾਂਗੇ।
ਉਹ ਕਹਿੰਦੇ ਠੀਕ, ਉਹ ਕਹਿੰਦੇ ਠੀਕ, ਉਹ ਕਹਿੰਦੇ ਅਸੀਂ ਠੀਕ ਕਰਾਂਗੇ।
ਤੁਹਾਡੇ ਕੋਲ ਇਹੋ ਜਿਹੀ ਕੀ ਨਵੀਂ ਵਿਜ਼ਨਰੀ ਗੱਲ ਆ ਗਈ?
ਕਾਗਜ਼ ਦੇ ਉੱਤੇ ਲਿਖਿਆ, ਸਿਰਫ ਕੰਪਿਊਟਰ 'ਚੋਂ ਕੱਢਿਆ ਏਜੰਡਾ ਉਹਨਾਂ ਦੇ ਕੋਲੇ।
ਗੱਲ ਤਾਂ ਉਦੋਂ ਜਦੋਂ ਪਹਿਰੇਦਾਰੀ ਤੇ ਗੱਲ ਆਉਂਦੀ ਹੈ। ਲੋਕਾਂ ਦੇ ਕੋਲੇ ਇੱਕ ਪਾਸੇ ਏਜੰਡਾ ਤੇ ਇੱਕ ਪਾਸੇ ਉਹ ਐਗਜ਼ਾਮਪਲ ਆ, ਉਹਨਾਂ ਚੌਕੀਦਾਰਾਂ ਦੀ ਐਗਜ਼ਾਮਪਲ ਆ ਜਿਨ੍ਹਾਂ ਨੇ ਕਰਕੇ ਕਰਮ ਕਰਕੇ ਦਿਖਾਇਆ। ਮੈਨੂੰ ਕਿਹੜਾ ਫੁੱਲ ਲੱਗੇ ਹੋਏ ਆ, ਮੇਰੀ ਕੀ ਔਕਾਤ ਆ? ਮੇਰੀ ਤਾਂ ਕੋਈ ਔਕਾਤ ਨਹੀਂ ਕਿ ਮੈਂ ਸਮੇਂ ਦੇ ਉਸ ਜਾਬਰ ਬੇਈਮਾਨ ਮੁੱਖ ਮੰਤਰੀ ਦੇ ਪਰਿਵਾਰ ਦੇ ਸਾਹਮਣੇ ਹਿੱਕ ਚੌੜੀ ਕਰਕੇ ਤੇ ਗਰਦਨ ਉੱਚੀ ਕਰਕੇ ਲੋਕਾਂ ਦੀ ਆਵਾਜ਼, ਲੋਕਾਂ ਦੀਆਂ ਗੱਲਾਂ ਕਹਿ ਜਾਂ। ਮੇਰੇ ਕੋਲੇ ਫੁੱਲ ਨਹੀਂ ਲੱਗੇ ਹੋਏ, ਲੋਕਾਂ ਦਾ ਪਿਆਰ ਜਿਹੜਾ ਕਿਸੇ ਲੀਡਰ ਦੇ ਕੋਲੇ ਨਹੀਂ, ਉਹ ਲੋਕ ਮੈਨੂੰ।
117 ਸੀਟਾਂ ਤੇ ਲੜਨ ਜਾ ਰਹੇ ਹੋ।
ਇਹ ਆਉਣ ਵਾਲਾ ਸਮਾਂ ਜੈਸੇ ਪੰਜਾਬ ਦੇ ਲੋਕ ਹੁਕਮ ਕਰਨਗੇ, ਰੁਝਾਨ ਦੇਣਗੇ, ਜੈਸੀ ਉਹਨਾਂ ਦੀ ਇੱਕ ਕਲੈਕਟਿਵ ਜਿਹੜੀ ਰਾਏ ਹੋਏਗੀ ਉਹਦੇ ਅਨੁਸਾਰ ਫੈਸਲਾ ਲਵਾਂਗੇ।
8 ਤਰੀਕ ਨੂੰ ਕੀ ਵੱਡਾ ਐਲਾਨ ਹੋਏਗਾ ਜਿਹੜਾ ਤੁਸੀਂ 8 ਤਰੀਕ ਨੂੰ ਫੰਕਸ਼ਨ ਕਰਨ ਜਾ ਰਹੇ ਹੋ?
8 ਤਰੀਕ ਨੂੰ ਪਹਿਲਾਂ ਦਾ ਜਿਹੜਾ ਤੁਸੀਂ ਪਹਿਲਾਂ ਸਵਾਲ ਕੀਤਾ ਬੀਬੀ ਨਵਜੋਤ ਕੌਰ ਜੀ ਸਿੱਧੂ, ਉਹ ਸਾਰੇ ਲੋਕ ਬੈਠ ਕੇ ਤੁਹਾਡੇ ਰੂਬਰੂ ਹੋਣਗੇ, ਤੁਹਾਡਾ ਧੰਨਵਾਦ ਕਰਨਗੇ, ਤੁਹਾਡੇ ਕੋਲੋਂ ਸਪੋਰਟ ਦੀ, ਪੰਜਾਬ ਦੇ ਚੰਗੇ ਭਵਿੱਖ ਵਾਸਤੇ ਤੁਹਾਡੇ ਕੋਲ ਅਪੀਲ ਬੇਨਤੀ ਕਰਨਗੇ ਵੀ ਭਾਈ ਪੰਜਾਬ ਦੇ ਭਲੇ ਵਾਸਤੇ ਤੁਸੀਂ ਵੀ ਸਪੋਰਟ ਕਰੋ।
ਭਗਵੰਤ ਮਾਨ ਬੜੀਆਂ ਅੱਜ ਕੱਲ੍ਹ ਕੰਟਰੋਵਰਸੀਜ਼ 'ਚ ਨੇਗੇ। ਭਗਵੰਤ ਮਾਨ ਬਾਰੇ ਤੁਸੀਂ ਕੀ ਸੋਚਦੇ ਹੋ? ਕਿਉਂਕਿ ਉਹ ਵੀ ਆਪਣੇ ਆਪ ਨੂੰ ਚੀਫ ਮਿਨਿਸਟਰ ਦਾ ਦਾਅਵੇਦਾਰ ਸਮਝਦੇ ਨੇ।
ਤੁਹਾਡੇ ਐਮਪੀ ਆ, ਤੁਸੀਂ ਕੀ ਸੋਚਦੇ ਹੋ?
ਮੇਰੇ ਐਮਪੀ ਕਹਿੰਦੇ ਆ, ਪੂਰੇ ਪੰਜਾਬ ਦੇ ਐਮਪੀ ਆ।
ਤੁਹਾਡੇ ਐਮਪੀ ਆ,
ਚਲੋ ਸਾਡੇ ਇਲਾਕੇ 'ਚੋਂ ਨੇ ਉਹ। ਇੱਕ
ਇਲਾਕਾ ਕੰਸਟੀਚੁਐਂਸੀ ਹੁੰਦੀ ਹੈ, ਲੋਕ ਤਾਂ ਹੀ ਕਹਿੰਦੇ ਆ ਜੇ ਮੈਂ ਕਿਸੇ ਦੇ ਹਲਕੇ 'ਚ ਐਮਐਲਏ ਹੋ ਗਿਆ, ਸਾਡਾ ਬੈਂਸ ਐਮਐਲਏ।
ਨਹੀਂ, ਪੱਤਰਕਾਰ ਕਿਸੇ ਬਾਰੇ ਪਰਸਨਲ ਰਾਏ ਨਹੀਂ ਨਾ ਬਣਾਉਂਦਾ, ਪੱਤਰਕਾਰ ਕਿਸੇ ਬਾਰੇ ਪਰਸਨਲ ਰਾਏ ਨਹੀਂ ਬਣਾ ਸਕਦਾ, ਲੀਡਰ ਬਣਾ ਸਕਦਾ ਗਾ।
ਸਮਝੇ ਨਹੀਂ ਮੇਰੀ ਗੱਲ, ਤੁਸੀਂ ਐਜ਼ ਏ ਵੋਟਰ ਹੋ, ਪਹਿਲਾਂ ਤੁਸੀਂ ਓਪੀਨੀਅਨ ਦਿਓ
ਐਜ਼ ਏ ਵੋਟਰ ਮੈਂ ਬਾਅਦ ਚੋਂ, ਮੈਂ ਪਹਿਲਾਂ ਪੱਤਰਕਾਰ ਆਂਗਾ।
ਨਾ, ਪਹਿਲਾਂ ਵੋਟਰ ਹੋ ਤੁਸੀਂ।
ਨਹੀਂ, ਪਹਿਲਾਂ ਪੱਤਰਕਾਰ ਹਾਂ ਮੈਂ।
ਪੱਤਰਕਾਰੀ ਕਰਦਿਆਂ ਨੂੰ ਦਿਨ ਥੋੜੇ ਹੋਇਆ ਤੁਹਾਨੂੰ, ਵੋਟ ਤੁਸੀਂ ਪਾਈ 18 ਸਾਲ ਤੋਂ ਬਾਅਦ,
ਨਹੀਂ, ਮੈਂ ਆਪਦਾ ਵਿਊ ਦੇ ਨਹੀਂ ਨਾ ਸਕਦਾ, ਇੱਕ ਲੀਡਰ ਕੋਲੇ ਹੱਕ ਹੈਗਾ, ਪੱਤਰਕਾਰ ਪਰਸਨਲ ਵਿਊ ਨਹੀਂ ਦੇ ਸਕਦਾ ਕਿਤੇ।
ਤੁਹਾਡੇ ਕੋਲ ਹੱਕ ਹੈਗਾ, ਪਹਿਲਾਂ ਤੁਸੀਂ ਦੱਸੋ।
ਨਹੀਂ, ਤੁਸੀਂ ਪੋਲੀਟੀਸ਼ੀਅਨ ਹੋਗੇ, ਉਹ ਵੀ ਪੋਲੀਟੀਸ਼ੀਅਨ ਨੇ।
ਸਰ ਮੈਂ ਤਾਂ ਪੋਲੀਟੀਸ਼ੀਅਨ ਹੈ ਹੀ ਨਹੀਂ, ਮੈਂ ਪੋਲੀਟੀਸ਼ੀਅਨ ਹੁੰਦਾ ਤੇ ਮੈਂ ਕਦੇ ਸਰਕਾਰ ਛੱਡ ਕੇ ਨਾ ਆਉਂਦਾ।
ਇੱਕ
ਜੇ ਮੈਂ ਪੋਲੀਟੀਸ਼ੀਅਨ ਹੁੰਦਾ, ਸਮੇਂ ਦੀ ਸਰਕਾਰ ਛੱਡਣ ਨੂੰ ਕਿਹਦਾ ਮਨ ਕਰਦਾ?
ਪੱਤਰਕਾਰਾਂ, ਖਾਸ ਤੌਰ ਤੇ ਪੱਤਰਕਾਰਾਂ ਬਾਰੇ ਜੋ ਬੋਲਿਆਗਾ ਉਹਨਾਂ ਨੇ, ਜੋ ਪੱਤਰਕਾਰਾਂ ਬਾਰੇ ਬੋਲਿਆਗਾ।
ਇਹਦੀ ਮੈਂ ਘੋਰ ਨਿੰਦਾ ਕਰਾਂਗਾ। ਮੈਂ ਦੱਸ ਕੇ ਹਟਿਆ ਸਤਿਕਾਰਯੋਗ ਸੱਜਣਾ ਨੂੰ, 2009 ਦੇ ਵਿੱਚ ਮੇਰੇ ਉੱਤੇ ਇੱਕ ਨਜਾਇਜ਼ ਝੂਠਾ, ਜਿਹਦੇ ਕਰਕੇ ਮੈਂ 10 ਮਹੀਨੇ 9 ਦਿਨ ਜੇਲ੍ਹ 'ਚ ਕੱਟੇ। ਮੈਂ ਉਸ ਐਪੀਸੋਡ ਦੇ ਨਾਲ ਮੇਰਾ ਦੂਰ ਦਾ ਵੀ ਵਾਹ ਵਾਸਤਾ ਨਹੀਂ ਸੀ। ਮੀਡੀਆ ਟਰਾਇਲ ਹੋਇਆ, ਮੇਰੇ ਵਰਖਲਾਫ ਇੰਨੀਆਂ ਖਬਰਾਂ ਲੱਗੀਆਂ, ਇੰਨੀਆਂ ਖਬਰਾਂ ਲੱਗੀਆਂ। ਮੈਂ ਮੀਡੀਆ ਦਾ ਧੰਨਵਾਦ ਕਰਦਾ। ਦੁੱਧ ਤੇ ਦੁੱਧ, ਦੁੱਧ ਤੇ ਦੁੱਧ, ਪਾਣੀ ਦਾ ਪਾਣੀ। ਫੈਸਲਾ ਹੋਇਆ, ਸੀਬੀਆਈ ਜਾਂਚ ਹੋਈ, ਪਰ ਮੈਂ ਮੀਡੀਆ ਦੇ ਖਿਲਾਫ ਕਦੇ, ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਦਾ ਸਭ ਤੋਂ ਮਜ਼ਬੂਤ ਪਿਲਰ ਮੀਡੀਆ, ਤੇ ਮੈਂ ਮੀਡੀਆ ਦੇ, ਜੇ ਮੀਡੀਆ ਦੇ ਵਰਖਲਾਫ ਬੋਲਾਂਗੇ ਤਾਂ ਮਤਲਬ ਮੈਨੂੰ ਡੈਮੋਕ੍ਰੇਸੀ ਦੇ ਵਿੱਚ ਵਿਸ਼ਵਾਸ ਨਹੀਂ। ਜਿਹੜੀਆਂ ਮੇਰੇ 'ਚ ਕਮੀਆਂ ਨੇ ਉਹ ਤੁਸੀਂ ਉਜਾਗਰ ਕਰਨੀਆਂ, ਤੁਹਾਡੀ ਡਿਊਟੀ ਹੈ। ਜਿੱਥੇ ਮੈਂ ਗਲਤ ਹਾਂ ਉਸ ਗਲਤੀ ਨੂੰ ਉਜਾਗਰ ਨਹੀਂ ਕਰੋਗੇ, ਫਿਰ ਤੁਸੀਂ ਵੀ ਫੇਅਰ ਨਹੀਂ ਕਰੋਗੇ, ਫਿਰ ਤੁਸੀਂ ਵੀ ਜਿਹੜਾ ਮੀਡੀਆ ਲਈ ਮਜ਼ਬੂਤ ਪਿਲਰ ਨਹੀਂਗੇ। ਜਿੱਥੇ ਜਿਹੜੇ ਨੁਮਾਇੰਦੇ ਦੀ, ਜਿਹੜੇ ਬਿਊਰੋਕਰੇਟ, ਜਿਹੜੇ ਅਫਸਰ ਦੀ ਜਿਹੜੀ ਗਲਤੀ ਕਮੀ ਆ ਉਹਨੂੰ ਉਜਾਗਰ ਕਰਨਾ ਤੁਹਾਡੀ ਪ੍ਰਾਥਮਿਕਤਾ ਤੇ ਪਹਿਲ ਦੀ ਡਿਊਟੀ ਮੈਂ ਕਹਾਂਗਾ। ਤੇ ਜੇ ਉਹਨੂੰ ਲੈ ਕੇ ਮੀਡੀਆ ਦੇ ਵਰਖਲਾਫ ਤਰ੍ਹਾਂ ਤਰ੍ਹਾਂ ਦੀਆਂ ਅਪਸ਼ਬਦ ਬੋਲੇ ਜਾਣ, ਤਰ੍ਹਾਂ ਤਰ੍ਹਾਂ ਦੇ ਉਹਨਾਂ ਨੂੰ ਸਲੋਗਨ ਦਿੱਤੇ ਜਾਣ, ਮੈਂ ਕਹਿੰਦਾ ਕਿ ਇਹ ਤੋਂ ਮਾੜੀ ਗੱਲ ਨਹੀਂ।
8 ਤਰੀਕ ਦਾ ਫੰਕਸ਼ਨ ਕਿੱਥੇ ਕਰ ਰਹੇ ਹੋਗੇ?
Maybe in Chandigarh,
Chandigarh ਦੇ ਅੰਦਰ ਇਸ ਫਰੰਟ ਦਾ ਐਲਾਨ ਹੋ।
maybe.
ਸਿੱਧੂ ਨਾਲ ਲਗਾਤਾਰ ਇਨ ਟੱਚ ਹੈਗੇ ਹੋ ਇਹ ਕਿਹਾ ਜਾ ਰਿਹਾ ਹੈਗਾ, ਜਿਹੜੀ ਸਭ ਤੋਂ ਵੱਡੀ ਗੱਲ ਆ ਕਿ ਇਹੋ ਜਿਹੇ ਫਰੰਟ ਬਣਦੇ ਨੇ ਤੇ ਖਿੰਡ ਜਾਂਦੇ ਨੇ, ਬਹੁਤਾ ਚਿਰ ਚੱਲਦੇ ਨਹੀਂ ਹੈਗੇ।
ਜੀ। ਬਾਬਾ ਬਾਦਲ ਜੀ ਦਾ ਬਿਆਨ ਪੜ੍ਹ ਕੇ ਆਏ ਲੱਗਦੇ ਹੋ। ਉਹ ਬੋਲੇ ਅੱਜ, ਕਦੇ ਨਹੀਂ ਬੋਲੇ ਉਹ, ਅੱਜ ਬੋਲੇ ਆ।
ਨਹੀਂ, ਉਹ ਤਾਂ ਉਹੀ ਅਸੀਂ
ਬਾਬਾ ਜੀ ਕਦੇ ਬੋਲਦੇ ਨਹੀਂ ਸੀ, ਅੱਜ ਬੋਲਿਆ। ਦੇਖੋ ਕਿੱਡੀ ਉਹਨਾਂ ਨੂੰ ਪੇਨ ਹੋਈ ਹੈ, ਅੱਜ ਬੋਲਿਆ। ਕਹਿੰਦਾ ਇਹ ਤਾਂ ਸੱਤਾ ਦੇ ਲਾਲਚੀ ਤੇ ਪਾਰਟੀਆਂ ਦੇ ਨਕਾਰੇ ਹੋਏ, ਕਹਿੰਦਾ ਲੋਕ ਇਕੱਠੇ ਹੋ ਗਏ, ਸੱਤਾ ਦੇ ਲਾਲਚੀ ਆ। ਮੈਨੂੰ ਬਹੁਤ ਸਾਰੇ ਲੋਕ ਪੱਤਰਕਾਰ ਵੀ ਸਵਾਲ ਕਰਦੇ ਵੀ ਸੱਤਾ ਦੇ ਲਾਲਚੀ ਤੁਹਾਨੂੰ ਕਹਿੰਦੇ, ਹਾਂ ਸੱਤਾ ਦੇ ਲਾਲਚੀ ਆਪਣੇ ਟੱਬਰ ਵਾਸਤੇ ਨਹੀਂ, ਆਪਣਾ ਘਰ ਭਰਨ ਵਾਸਤੇ ਨਹੀਂ, ਆਪਣੇ ਕਾਰੋਬਾਰ ਵਾਸਤੇ ਨਹੀਂ, ਸੱਤਾ ਦੇ ਲਾਲਚੀਆਂ, ਪਾਵਰ ਦੇ ਲਾਲਚੀਆਂ, ਸਟੇਟ ਦੇ ਵਿੱਚੋਂ ਕਰਪਸ਼ਨ ਦੀ ਗੰਦਗੀ ਸਾਫ਼ ਕਰਨ ਵਾਸਤੇ।
ਲੋਕ ਤਾਂ ਕਹਿੰਦੇ ਇਹ ਤੁਸੀਂ ਵੀ ਮੁੱਦਾ ਬਣਾਓਗੇ, ਦਿੱਲੀ ਬਨਾਮ ਪੰਜਾਬ, ਪੰਜਾਬੀ ਬਨਾਮ ਨਾਨ ਪੰਜਾਬੀ, ਇਹ ਇਸ਼ੂ ਤੁਸੀਂ ਵੀ ਬਣਾਓਗੇ ਛੋਟੇ ਪਰਿਵਾਰ?
ਸਰ ਇਹ ਇਸ਼ੂ ਲੋਕਾਂ ਨੇ ਬਣਾਇਆ ਹੋਇਆ, ਅਸੀਂ ਕੌਣ ਹੁੰਦੇ ਹਾਂ ਬਣਾਉਣ ਵਾਲੇ? ਇਹ ਇਸ਼ੂ ਪੰਜਾਬ ਦੇ ਲੋਕਾਂ ਨੇ ਬਿਠਾਇਆ, ਜਿਨ੍ਹਾਂ ਨੇ ਸਿਰ ਪਲਕਾਂ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਬਿਠਾਇਆ ਸੀ, ਪਰ ਉਹਨਾਂ ਦੀਆਂ ਪੰਜਾਬ ਦੇ ਪ੍ਰਤੀ ਐਸੀਆਂ ਐਸੀਆਂ ਗੱਲਾਂ ਨੂੰ ਲੈ ਕੇ ਲੋਕਾਂ ਨੇ ਬਣਾਇਆ ਹੈ ਇਸ਼ੂ, ਲੋਕਾਂ ਦੀ ਆਵਾਜ਼ ਹੈ ਇਹ।
ਹੋਰ ਨਵੇਂ ਲੀਡਰਾਂ ਨਾਲ ਕਿਹੜਿਆਂ ਨਾਲ ਗੱਲਬਾਤ ਹੋਈ ਹੈਗੀ?
ਉਹੀ ਜਿਹੜੇ ਸਭ ਤੋਂ ਵਧੀਆ ਪੰਜਾਬ ਨੂੰ ਇਮਾਨਦਾਰੀ ਦੇ ਨਾਲ ਇਸ ਦਰਦ ਨੂੰ ਦੂਰ ਕਰਨ ਦੀ, ਕਰਪਸ਼ਨ ਦੀ ਗੰਦਗੀ ਨੂੰ ਦੂਰ ਕਰਨ ਦੀ ਸਮਰੱਥਾ ਰੱਖਦੇ, ਉਹਨਾਂ ਸਾਰਿਆਂ ਦੇ ਨਾਲ, ਜਿਨ੍ਹਾਂ ਨਾਲ ਨਹੀਂ ਵੀ ਗੱਲਬਾਤ ਹੋਈ ਉਹਨਾਂ ਕੋਲੇ ਵੀ ਜਾਊਂਗਾ ਵੀ ਆਜੋ ਯਾਰ ਇਕੱਠੇ ਹੋ ਕੇ ਚੱਲੀਏ।
ਕਿਹੜੇ ਕਿਹੜਿਆਂ ਨਾਲ, ਕਿਹੜੇ ਕਿਹੜਿਆਂ ਨਾਲ, ਕਿਹੜੇ ਕਿਹੜੇ ਲੀਡਰਾਂ ਨਾਲ ਗੱਲਬਾਤ?
ਮੈਂ ਸਾਰੇ ਜਿਹੜੇ ਇਮਾਨਦਾਰੀ ਦੀ ਸ਼ਮਾ ਹੱਥ 'ਚ ਫੜ ਕੇ ਇਨਕਲਾਬ ਜਿੰਦਾਬਾਦ ਬੋਲਣ ਦੀ ਸਮਰੱਥਾ ਰੱਖਦੇ, ਉਹਨਾਂ ਸਾਰਿਆਂ ਨਾਲ
ਹੂੰ ਹੂੰ ਆਮ ਆਦਮੀ ਪਾਰਟੀ ਚੋਂ ਵੀ ਕਿਸੇ ਨਾਲ ਸੰਪਰਕ ਕਰ ਰਹੇ ਹੋ?
ਬਹੁਤ ਬਹੁਤ ਵੱਡੀ ਗਿਣਤੀ 'ਚ, ਬਹੁਤ ਵੱਡੀ ਗਿਣਤੀ 'ਚ ਉਹ ਲੋਕ ਜਿਹੜੇ ਇੱਕ ਤਬਦੀਲੀ ਦੀ ਭਾਵਨਾ ਨੂੰ ਲੈ ਕੇ ਬਿਨਾਂ ਕੁਰਸੀ ਦੇ ਲੋਭ ਲਾਲਚ ਤੋਂ, ਬਿਨਾਂ ਕੋਈ ਸਰਕਾਰੀ ਅਹੁਦਾ, ਕੋਈ ਪਾਰਟੀ ਦੇ ਵਿੱਚ ਅਹੁਦੇ ਦੀ ਲੋਭ ਲਾਲਚ ਤੋਂ ਬਿਨਾਂ ਸਿਰਫ ਤਬਦੀਲੀ ਵਾਸਤੇ ਆਮ ਆਦਮੀ ਪਾਰਟੀ 'ਚ ਆਏ ਸੀ, ਅੱਜ ਉਹ ਸਨੱਬ ਹੋਏ ਬੈਠਾ, ਅੱਜ ਘਰਾਂ 'ਚ ਬੈਠੇ ਵੀ ਇਹ ਕੀ ਹੋ ਗਿਆ।
ਆਮ ਆਦਮੀ ਪਾਰਟੀ ਚੋਂ ਤੁਹਾਡੇ ਨਾਲ ਆ ਸਕਦੇ ਜਿੱਦਣ? ਹੂੰ ਹੂੰ
ਬਹੁਤ ਵੱਡੀ ਗਿਣਤੀ 'ਚ।
ਪੰਜਾਬ ਦੇ ਅੰਦਰ ਇਸ ਫਰੰਟ ਦੇ ਬਣਨ ਨਾਲ ਤੁਹਾਨੂੰ ਲੱਗਦਾ ਗਾ ਕਿ ਪੋਲਿਟਿਕਸ ਦਾ ਰੁਖ ਬਦਲੇਗਾ? ਕਿਉਂਕਿ ਪੋਲਿਟਿਕਸ ਮੰਨਿਆ ਜਾ ਰਿਹਾ ਹੈਗਾ ਕਿ ਖਾਸ ਤੌਰ ਤੇ ਯੂਥ ਆ ਜਿਹੜਾ ਉਹ ਆਪ ਨੂੰ ਕਾਫੀ ਸਪੋਰਟ ਕਰ ਰਿਹਾ ਹੈਗਾ।
ਮੈਨੂੰ ਤਾਂ ਲੱਗਦਾ ਮੈਨੂੰ ਯੂਥ ਬਹੁਤ ਪਿਆਰ ਕਰਦਾ, ਹੋ ਸਕਦਾ ਮੈਂ ਗਲਤ ਹੋਵਾਂ। ਬਹੁਤ ਵੱਡੀ ਸਪੋਰਟ ਆ, ਬਹੁਤ ਵੱਡਾ ਪਿਆਰ ਆ। ਮੇਰੇ ਕੋਲੇ ਕੀ ਹੈ? ਮੇਰੇ ਕੋਲੇ ਪਿਆਰ ਹੀ ਆ ਨਾ ਲੋਕਾਂ ਦਾ, ਯੂਥ ਦਾ ਪਿਆਰ ਆ। ਸੋ ਤਾਂ ਆਪੋ ਆਪਣੀਆਂ ਗਿਣਤੀਆਂ ਮਿਣਤੀਆਂ ਨੇ, ਅਸਲੀ ਦਾ ਗਿਣਤੀ ਤੁਸੀਂ ਲਾ ਕੇ ਦੱਸ ਦਿਓ ਵੀ ਅਸਲ ਗਿਣਤੀ ਕੀ ਹੈ।
ਤੇ ਲਾਸਟ ਸਵਾਲ ਮੇਰਾ ਇਹ ਹੈਗਾ ਕਿ ਇਸ ਤਰ੍ਹਾਂ ਦੀ ਕੋਈ ਸੰਭਾਵਨਾ ਬਣ ਸਕਦੀ ਹੈ ਕਿਸੇ ਨਾਲ ਤੁਹਾਡਾ ਗੱਠਜੋੜ ਹੋਵੇ, ਕਾਂਗਰਸ ਨਾਲ, ਅਕਾਲੀ ਦਲ ਨਾਲ ਤੁਸੀਂ ਪਹਿਲਾਂ ਹੀ ਕਿਹਾ ਜਾਣਾ ਨਹੀਂ, ਕਾਂਗਰਸ ਨਾਲ ਹੋਵੇ ਜਾਂ ਆਮ ਆਦਮੀ ਪਾਰਟੀ ਨਾਲ, ਜਿਵੇਂ ਸੰਜੇ ਸਿੰਘ ਕਹਿ ਰਿਹਾ ਅਸੀਂ ਟਾਕ 'ਚ ਰਹਾਂਗੇ, ਕੋਈ ਇਸ ਤਰ੍ਹਾਂ ਦੀ ਸੰਭਾਵਨਾ ਪੋਸਟ ਪੋਲ ਜਾਂ ਬਿਫੋਰ ਪੋਲ?
ਪੰਜਾਬ ਦਾ ਆਵਾਮ ਜੋ ਫੈਸਲਾ ਦੇਵੇਗਾ, ਜੋ ਰਾਏ ਪੰਜਾਬ ਦੇ ਲੋਕਾਂ ਦੀ, ਕਿਉਂਕਿ ਵੋਟ ਪੰਜਾਬ ਦੇ ਲੋਕਾਂ ਨੇ ਪਾਉਣੀ ਹੈ, ਜੋ ਪੰਜਾਬ ਦੇ ਲੋਕ ਹੁਕਮ ਕਰਨਗੇ।
ਇਹ ਤਾਂ ਪੋਲੀਟੀਸ਼ੀਅਨ ਵਾਲਾ ਡਿਪਲੋਮੈਟਿਕ ਜਵਾਬ ਆਗਾ।
ਨਹੀਂ ਐਵੇਂ ਮੈਂ ਪੋਲੀਟੀਸ਼ੀਅਨ ਹੈ ਹੀ ਨਹੀਂਗਾ, ਤੁਸੀਂ ਹਰੇਕ ਗੱਲ ਨੂੰ ਕਹਿੰਦੇ ਤੂੰ ਰਾਜਨੀਤੀ ਕਰਦਾ, ਰਾਜਨੀਤੀ ਆ।
ਇਹ ਤੁਸੀਂ ਇਹ ਦੱਸੋ ਕਿ ਪੋਸਟ ਪੋਲ ਜਾਂ ਬਿਫੋਰ ਪੋਲ ਕੋਈ ਅਲਾਇੰਸ ਕਿਸੇ ਨਾਲ ਹੋ ਸਕਦਾ ਜਾਂ ਨਹੀਂ ਹੋਊਗਾ?
ਜੋ ਪੰਜਾਬ ਦੇ ਲੋਕ ਹੁਕਮ ਕਰਨਗੇ, ਰੁਝਾਨ ਦੇਣਗੇ, ਉਹ ਜ਼ਰੂਰ ਫੈਸਲਾ ਲਵਾਂਗੇ।
ਹੂੰ ਹੂੰ।
ਧੰਨਵਾਦ ਬੈਂਸ ਸਾਹਿਬ, ਬਹੁਤ ਬਹੁਤ ਤੁਹਾਡਾ।
Thank you Yadav.
ਇਹ ਸਨ Simarjeet Bains, ਜਿਨ੍ਹਾਂ ਦਾ ਕਹਿਣਾ ਕਿ ਪੰਜਾਬ ਦੀ ਪੋਲਿਟਿਕਸ ਦੇ ਅੰਦਰ ਜਿਹੜਾ ਇਹ ਫਰੰਟ ਆਗਾ ਉਹ ਚੰਗਾ ਆਧਾਰ ਰੱਖੇਗਾ, ਔਰ ਉਹਨਾਂ ਨੇ ਇੱਕੋ ਹੀ ਗੱਲ ਜਿਹੜੀ ਇੰਪੋਰਟੈਂਟ ਕਹੀ ਹੈਗੀ ਕਿ ਅਸੀਂ ਜਿਹੜਾ ਪੰਜਾਬ ਦੇ ਤਜਰਬੇਕਾਰ ਲੀਡਰ ਹਾਂ, ਜਿਨ੍ਹਾਂ ਦਾ ਪੰਜਾਬ ਦੇ ਨਾਲ ਇੱਕ ਰਿਸ਼ਤਾ ਹੈਗਾ, ਜਿਨ੍ਹਾਂ ਨੇ ਪੰਜਾਬ ਦੇ ਲਈ ਕੰਮ ਕੀਤਾ, ਔਰ ਜਿਹੜੀ ਇਹ ਲੜਾਈ ਚੱਲ ਰਹੀ ਹੈ ਬਾਹਰੀ ਬਨਾਮ ਪੰਜਾਬੀ ਬਨਾਮ ਨਾਨ ਪੰਜਾਬੀ, ਦਿੱਲੀ ਬਨਾਮ ਪੰਜਾਬ, ਇਹ ਹੋਰ ਆਉਣ ਵਾਲੇ ਦਿਨਾਂ 'ਚ ਮਜ਼ਬੂਤ ਹੋਏਗੀ। ਉਹਨਾਂ ਦਾ ਕਹਿਣਾ ਕਿ ਅਲਾਈਅੰਸ ਬਾਰੇ ਅਜੇ ਕੁਝ ਨਹੀਂ ਸੋਚਿਆ ਜਾ ਸਕਦਾ, ਜੋ ਲੋਕ ਕਹਿਣਗੇ ਉਸੇ ਦੇ ਆਧਾਰ ਤੇ ਉਹ ਅਗਲਾ ਫੈਸਲਾ ਲੈਣਗੇ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.